ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਓ ਵੀਡੀਓ ਨੂੰ ਪੂਰੀ ਦੇਖ ਕੇ ਜਰੂਰ ਜਾਇਓ। ਬਹੁਤ ਵਧੀਆ ਗੱਲਾਂ ਜਿਹੜੀਆਂ ਇਹ ਚੋਂ ਸਿੱਖਣ ਨੂੰ ਮਿਲਣਗੀਆਂ ਤੁਹਾਨੂੰ ਸਾਰਿਆਂ ਨੂੰ। ਹੁੱਕ ਸ਼ਾਇਦ ਜਾਂ ਮੇਰਾ ਪ੍ਰੈਜ਼ੈਂਟ ਕਰਨ ਦਾ ਵੇ ਓਨਾ ਵਧੀਆ ਨਾ ਹੋਵੇ ਕਿ ਤੁਹਾਨੂੰ ਬੰਨ੍ਹ ਕੇ ਰੱਖ ਸਕਾਂ, ਪਰ ਵੀਡੀਓ ਨੂੰ ਐਂਡ ਤੱਕ ਜਰੂਰ ਸੁਣ ਕੇ ਜਾਇਓ। ਪਿੱਛੇ ਜਿਹੇ ਆਪਾਂ ਇੱਕ ਵੱਡੀ ਘਟਨਾ ਸੁਣੀ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਇੱਕ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁੱਖਣ ਵਾਲੇ ਵਿੱਚ ਇੱਕ ਕੁੜੀ ਨੇ ਬਹੁਤ ਹੀ ਸੋਹਣੇ ਤੇ ਨਿਹਾਇਤੀ ਸ਼ਰੀਫ ਮੁੰਡੇ ਦਾ ਕਤਲ ਕਰਤਾ। ਤਾਂ ਉਹਦੇ ਲਈ ਇੱਕ ਸਵਾਲ ਖੜ੍ਹਾ ਹੋ ਗਿਆ ਕਿ ਆਖਰ ਇਹੋ ਜਿਹਾ ਕਿਉਂ ਹੋ ਰਿਹਾ? ਵਿਆਹ ਏਡਾ ਪਵਿੱਤਰ ਰਿਸ਼ਤਾ ਹੁੰਦਾ ਸੀਗਾ ਤੇ ਉਹਦੇ ਹੁਣ ਅਰਥ ਹੀ ਬਦਲ ਗਏ। ਦਿਨ ਬ ਦਿਨ ਅਸੀਂ ਇਹੋ ਜਿਹੀਆਂ ਖਬਰਾਂ ਸੁਣ ਰਹੇ ਹਾਂ ਜਿੱਥੇ ਜਾਂ ਤਾਂ ਮੁੰਡੇ ਨੇ ਕੁੜੀ ਨੂੰ ਮਾਰਤਾ ਤੇ ਜਾਂ ਕੁੜੀ ਨੇ ਮੁੰਡੇ ਨੂੰ ਮਾਰਤਾ ਜਾਂ ਤਲਾਕ ਵੱਧ ਰਹੇ ਆ। ਉਹਦਾ ਕਾਰਨ ਕੀ ਆ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਇਹਦੇ ਕਾਰਨਾਂ ਬਾਰੇ ਚਰਚਾ ਕਰਾਂਗੇ, ਤਾਂ ਕਿ ਜਿਹੜੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੁੰਡੇ ਕੁੜੀਆਂ ਵਿਆਹ ਕਰਾਉਣ ਜਾ ਰਹੇ ਨੇ, ਉਹ ਇਹਨਾਂ ਗੱਲਾਂ ਨੂੰ ਸਮਝ ਲੈਣ ਤੇ ਆਪਦੀ ਜ਼ਿੰਦਗੀ ਹੈ ਜਿਹੜੀ ਉਹ ਬਹੁਤ ਬਰੀਕੀ ਤੇ ਸਮਝ ਦੇ ਨਾਲ ਬਿਤਾਉਣ, ਕਿਉਂਕਿ ਵਿਆਹ ਇੱਕ ਇਹੋ ਜਿਹਾ ਇੱਕੋ ਇੱਕ ਰਿਸ਼ਤਾ ਜਿਹੜਾ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸੰਸਥਾਪਿਤ ਕਰਦੇ ਹਾਂ। ਸੋ ਇਹ ਰਿਸ਼ਤੇ ਦੀ ਜਿਹੜੀ ਇੱਕ ਪਵਿੱਤਰਤਾ ਉਹ ਬਰਕਰਾਰ ਰਹਿਣੀ ਚਾਹੀਦੀ ਆ, ਪਰ ਅੱਜ ਕਲਯੁੱਗ ਕਹਿ ਲਓ ਜਾਂ ਬਹੁਤ ਸਾਰੇ ਇਹੋ ਜਿਹੇ ਕਾਰਨ ਕਹਿ ਲਓ, ਇਸ ਰਿਸ਼ਤੇ ਦੇ ਕੋਈ ਬਾਹਲੇ ਅਰਥ ਰਹਿ ਨਹੀਂ ਗਏ। ਸੋ ਕਿਹੜੇ-ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਵਿਆਹ ਦਾ ਜਿਹੜਾ ਪਵਿੱਤਰ ਰਿਸ਼ਤਾ ਉਹ ਖਰਾਬ ਹੋ ਰਿਹਾ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾ ਕਾਰਨ ਤਾਂ ਮੈਨੂੰ ਲੱਗਦਾ ਕਿ ਅਨਰੀਅਲਿਸਟਿਕ ਐਕਸਪੈਕਟੇਸ਼ਨਸ ਨੇ ਜਿਹੜੀਆਂ ਅੱਜ ਦੇ ਜ਼ਮਾਨੇ ਵਿੱਚ ਰਿਲੇਸ਼ਨਸ਼ਿਪ ਟੁੱਟਣ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਪਾਰਟਨਰ ਤੋਂ ਅਨਰੀਅਲਿਸਟਿਕ ਐਕਸਪੈਕਟੇਸ਼ਨ ਜਿਹੜੀਆਂ ਉਹ ਵੱਧ ਰਹੀਆਂ ਨੇ। Social media ਨੇ ਇੱਕ ਪਰਫੈਕਟ ਲਵ ਦਾ ਇਲੂਜ਼ਨ ਕ੍ਰੀਏਟ ਕਰਤਾ ਸਾਡੇ ਸਾਰਿਆਂ ਦੇ ਮੂਹਰੇ, ਜਿੱਥੇ ਕਪਲ ਕਦੇ ਲੜਦੇ ਨਹੀਂ, ਜਿੱਥੇ ਹਮੇਸ਼ਾ ਖੁਸ਼ ਲਾਈਫ ਦਿਖਾਈ ਜਾਂਦੀ ਹੈ ਕਿ ਸਾਰੇ ਖੁਸ਼ ਨੇ, ਹਮੇਸ਼ਾ ਸਪੈਸ਼ਲ ਮੂਮੈਂਟਸ ਜਿਹੜੀਆਂ ਉਹ ਬਣਦੀਆਂ ਰਹਿੰਦੀਆਂ ਨੇ। ਪਰ ਰੀਅਲ ਲਾਈਫ ਵਿੱਚ ਹਰ ਬੰਦਾ ਇੰਪਰਫੈਕਟ ਆ, ਹਰ ਰਿਲੇਸ਼ਨਸ਼ਿਪ ਦੇ ਵਿੱਚ ਕਨਫਲਿਕਟ ਹੁੰਦੇ ਨੇ। ਜਦੋਂ ਦਿਮਾਗ ਵਿੱਚ ਫੈਂਟਸੀ ਬਣ ਜਾਂਦੀ ਹੈ ਤੇ ਅਸਲ ਪਾਰਟਨਰ ਉਸਦੇ ਬਰਾਬਰ ਨਹੀਂ ਆਉਂਦਾ ਜਿਹੜੀ ਦਿਮਾਗ ਦੇ ਵਿੱਚ ਫੈਂਟਸੀ ਬਣੀ ਹੁੰਦੀ ਆ, ਤਾਂ ਡਿਸਸੈਟਿਸਫੈਕਸ਼ਨ ਪੈਦਾ ਹੋ ਜਾਂਦੀ ਆ। ਇਸ ਸਾਈਕੋਲੋਜੀਕਲ ਫਿਨੋਮੀਨਨ ਨੂੰ ਰੋਮਾਂਟਿਕ ਆਈਡਲਾਈਜੇਸ਼ਨ ਕਿਹਾ ਜਾਂਦਾ। ਮਾਈਂਡ ਵਿੱਚ ਉਸ ਦੀ ਇਮੈਜੀਨੇਸ਼ਨ ਨੂੰ, ਜਿਹੜਾ ਸਾਡਾ ਮਾਈਂਡ ਆ ਉਹ ਇਮੈਜੀਨੇਸ਼ਨ ਨੂੰ ਰਿਐਲਿਟੀ ਤੋਂ ਵੱਧ ਮਹੱਤਵ ਦੇਣਾ ਸ਼ੁਰੂ ਕਰ ਦਿੰਦਾ। ਸੋ ਜਿਹੜੀਆਂ ਅਨਰੀਅਲਿਸਟਿਕ ਐਕਸਪੈਕਟੇਸ਼ਨਸ ਨੇ ਸੋਸ਼ਲ ਮੀਡੀਆ ਜਿਹੜੇ ਇਨਫਲੂਐਂਸਰਸ ਨੇ ਉਹਨਾਂ ਨੂੰ ਦੇਖ ਕੇ ਅੱਜ ਦੀ ਨੌਜਵਾਨੀ ਦੇ ਵਿੱਚ ਵੱਧ ਰਹੀ ਆ, ਉਹ ਵੀ ਰਿਸ਼ਤੇ ਟੁੱਟਣ ਦਾ ਵੱਡਾ ਕਾਰਨ ਬਣਦੀ ਆ। ਜਿਹੜਾ ਦੂਜਾ ਕਾਰਨ ਆ, ਮਾਡਰਨ ਯੂਥ ਦਾ ਮਾਈਂਡ ਅੱਜ ਕੱਲ੍ਹ ਕੁਇਕ ਪਲੈਜ਼ਰ ਦਾ ਆਦੀ ਹੋ ਗਿਆ। ਰੀਲਸ ਜਾਂ ਜਿਹੜੇ ਮੀਮ ਕਹਿ ਦਿੰਦੇ ਆਪਾਂ ਸੋਸ਼ਲ ਮੀਡੀਆ ਤੇ, ਨੋਟੀਫਿਕੇਸ਼ਨ ਤੁਰੰਤ ਡੋਪਾਮਾਈਨ ਵਾਂਗ ਰਿਵਾਰਡ ਪਾਉਂਦਾ। ਮੈਰਿਜ ਆ ਜਿਹੜੀ ਉਹ ਪੇਸ਼ੈਂਸ, ਕੰਪਰੋਮਾਈਜ਼ ਅਤੇ ਲੌਂਗ ਟਰਮ ਥਿੰਕਿੰਗ ਦਾ ਕੰਮ ਆ, ਹਨਾ।
ਪਰ ਡੋਪਾਮਾਈਨ ਐਡਿਕਸ਼ਨ ਬ੍ਰੇਨ ਨੂੰ ਇੱਕ ਸਕਿੰਟ ਦੇ ਵਿੱਚ ਬੋਰ ਕਰ ਦਿੰਦੀ ਆ। ਸਾਈਕੋਲੋਜੀਕਲੀ ਓਵਰ ਸਟਿਮੂਲੇਸ਼ਨ ਬ੍ਰੇਨ ਦੀ ਰਿਵਾਰਡ ਸਿਸਟਮ ਨੂੰ ਵੀਕ ਕਰ ਦਿੰਦਾ, ਜਿਸ ਨਾਲ ਰਿਲੇਸ਼ਨਸ਼ਿਪ ਵਿੱਚ ਸਮਾਲ ਐਫਰਟ ਨੇ ਜਿਹੜੀਆਂ ਉਹ ਫੀਲ ਹੀ ਨਹੀਂ ਹੁੰਦੀਆਂ। ਇਸ ਲਈ ਕਪਲਸ ਨੂੰ ਲੱਗਦਾ ਹੈ ਕਿ ਸਾਡੇ ਰਿਸ਼ਤੇ ਦੇ ਵਿੱਚ ਸਪਾਰਕ ਜਾਂ ਕਰੰਟ ਕਹਿ ਲਓ ਖਤਮ ਹੋ ਗਿਆ, ਵੇਅਰ ਐਜ਼ ਰਿਐਲਿਟੀ ਵਿੱਚ ਪ੍ਰੋਬਲਮ ਰਿਸ਼ਤੇ 'ਚ ਨਹੀਂ ਹੁੰਦੀ, ਬ੍ਰੇਨ 'ਚ ਹੁੰਦੀ ਹੈ। ਤਾਂ ਇਹ ਵੀ ਜਿਹੜਾ ਹੈਗਾ ਓਵਰ ਸਟਿਮੂਲੇਸ਼ਨ ਆ ਡੋਪਾਮਾਈਨ ਦੀ, ਇਹ ਵੀ ਅੱਜ ਕੱਲ੍ਹ ਦੇ ਰਿਸ਼ਤਿਆਂ ਨੂੰ ਖਰਾਬ ਕਰਦੀ ਆ। ਪਹਿਲਾਂ ਅਸੀਂ ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ 'ਚੋਂ ਖੁਸ਼ੀ ਲੱਭ ਲੈਂਦੇ ਸੀ, ਜਿਹੜਾ ਕਿ ਹੁਣ ਉਹ ਛੋਟੀਆਂ-ਛੋਟੀਆਂ ਖੁਸ਼ੀਆਂ ਕਹਿ ਲਓ ਉਹ ਫੀਲ ਹੀ ਨਹੀਂ ਹੁੰਦੀ ਇਨਸਾਨ। ਤੀਜਾ ਜਿਹੜਾ ਵੱਡਾ ਕਾਰਨ ਹੈ ਕਿ ਅੱਜ ਕੱਲ੍ਹ ਦੀ ਯੂਥ ਹੈ ਜਿਹੜੀ ਉਹ ਵਿਆਹ ਕਰਾਉਣਾ ਹੀ ਨਹੀਂ ਚਾਹੁੰਦੀ। ਉਹਨਾਂ ਨੂੰ ਇੱਕ ਸਮਾਜ ਦਾ ਮਾਣ ਰੱਖਣ ਦੇ ਲਈ ਵਿਆਹ ਦੇ ਬੰਧਨ 'ਚ ਬੰਨ੍ਹਣਾ ਪੈਂਦਾ। ਬਹੁਤ ਸਾਰਾ ਯੂਥ ਕਮਿਟਮੈਂਟ ਤੋਂ ਡਰਦਾ। ਉਹਨਾਂ ਨੂੰ ਲੱਗਦਾ ਕਿ ਵਿਆਹ ਕਰਾ ਕੇ ਸਾਡੀ ਇੰਡੀਪੈਂਡੈਂਸ ਆ ਜਿਹੜੀ ਉਹ ਖਤਰੇ 'ਚ ਪੈ ਜਾਊਗੀ। ਸਾਈਕੋਲੋਜੀਕਲੀ ਇਹਨੂੰ ਕਮਿਟਮੈਂਟ ਐਂਜ਼ਾਈਟੀ ਕਿਹਾ ਜਾਂਦਾ, ਜਿੱਥੇ ਦਿਮਾਗ ਰਿਲੇਸ਼ਨਸ਼ਿਪ ਨੂੰ ਪਿਆਰ ਨਹੀਂ, ਇੱਕ ਕੇਜ ਯਾਨੀ ਕਿ ਪਿੰਜਰੇ ਵਜੋਂ ਦੇਖਦਾ। ਇਨਸਿਕਿਉਰ ਲੋਕ ਹੁੰਦੇ ਨੇ ਜਿਹੜੇ, ਉਹਨਾਂ ਨੂੰ ਲੱਗਦਾ ਮੈਰਿਜ ਤੇ ਰਿਸਪੌਂਸਿਬਿਲਿਟੀ ਬਣ ਕੇ ਸਾਡੀ ਲਾਈਫ ਆ ਜਿਹੜੀ ਉਹ ਰਿਸਟ੍ਰਿਕਟ ਹੋ ਜੂਗੀ। ਇਹਦਾ ਮੇਜਰ ਰੀਜ਼ਨ ਇਹ ਹੈ ਕਿ ਅਨਹੈਲਥੀ ਨੈਰੇਟਿਵ ਹੈ ਇੱਕ, ਕਿ ਮੈਰਿਜ ਸਟ੍ਰੈਸ, ਰਿਸਟ੍ਰਿਕਸ਼ਨਸ, ਕੰਪਰੋਮਾਈਜ਼ ਦਾ ਹੀ ਨਾਮ ਆ। ਪਰ ਅਸਲ 'ਚ ਕਮਿਟਮੈਂਟ ਇੱਕ ਪ੍ਰੈਸ਼ਰ ਨਹੀਂ ਹੁੰਦਾ, ਪਾਰਟਨਰਸ਼ਿਪ ਹੈ, ਜਿਹੜਾ ਸਾਡੀ ਦੋਵਾਂ ਜਣਿਆਂ ਦੀ ਜ਼ਿੰਦਗੀ ਨੂੰ ਬਹੁਤ ਹੀ ਸੰਜਮ ਤੇ ਸੋਹਣੇ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਣ ਦਾ ਨਾਮ ਆ। ਜੇ ਦੋਨਾਂ ਦਾ ਮਾਈਂਡ ਸੈਟ ਹੈਲਦੀ ਆ ਤਾਂ ਮੈਨੂੰ ਲੱਗਦਾ ਕਿ ਇਹ ਵਿਆਹ ਵਾਲਾ ਰਿਸ਼ਤਾ ਜਿਹੜਾ ਉਹ ਬਹੁਤ ਵਧੀਆ ਨਿਭ ਸਕਦਾ। ਦੋਵੇਂ ਇੱਕ ਦੂਜੇ ਨੂੰ ਥੋੜ੍ਹਾ ਥੋੜ੍ਹਾ ਸਮਝਣਾ ਸ਼ੁਰੂ ਕਰਨ, ਇੱਕ ਦੂਜੇ ਦੀ ਆਜ਼ਾਦੀ ਦਾ ਖਿਆਲ ਰੱਖਣਾ ਸ਼ੁਰੂ ਕਰਨ, ਤਾਂ ਵਿਆਹ ਤੋਂ ਵਧੀਆ ਕੋਈ ਰਿਸ਼ਤਾ ਨਹੀਂ ਹੋ ਸਕਦਾ, ਜਿੱਥੇ ਤੁਸੀਂ ਆਪਦੇ ਪਾਰਟਨਰ ਦੇ ਨਾਲ ਦਿਲ ਦੀ ਹਰੇਕ ਗੱਲ ਕਰ ਸਕੋ। ਚੌਥਾ ਜਿਹੜਾ ਵੱਡਾ ਕਾਰਨ ਆ, ਓਵਰ ਥਿੰਕਿੰਗ ਤੇ ਟਰਸਟ ਇਸ਼ੂਜ਼, ਜਿਹੜੇ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਬਹੁਤ ਵੱਧ ਗਏ ਆ। Social media ਉੱਤੇ cheating stories, breakup, fake perfection ਦਿਮਾਗ ਨੂੰ ਨੈਗੇਟਿਵ ਪ੍ਰਾਈਮਡ ਬਣਾ ਰਹੇ ਨੇ। ਹਰ ਪਾਸੇ ਹਰ ਚੌਵੀ ਘੰਟੇ ਇਹੋ ਜਿਹੀਆਂ ਖਬਰਾਂ ਚੱਲ ਰਹੀਆਂ, ਜਿਵੇਂ ਕਿ ਆਹ ਖਬਰ ਬਹੁਤ ਹਾਈਲਾਈਟ ਹੋਈ ਤਾਂ ਹੇਠਾਂ ਲੋਕਾਂ ਨੇ ਕਮੈਂਟ ਕੀਤੇ ਕਿ ਹੁਣ ਤਾਂ ਵਿਆਹ ਤੋਂ ਹੀ ਡਰ ਲੱਗਣ ਲੱਗ ਗਿਆ। ਸੋ ਜਦੋਂ ਇਹ ਸਾਰੀਆਂ ਨੈਗੇਟਿਵਿਟੀ ਵਾਲੀਆਂ ਚੀਜ਼ਾਂ ਵੱਧ ਜਾਂਦੀਆਂ ਤਾਂ ਮਾਈਂਡ ਆ ਸਾਡਾ ਵਰਸਟ ਕੇਸ ਸਿਨੈਰੀਓ ਇਮੇਜਿਨ ਕਰਦਾ, ਜਿਹੜਾ ਕਿ ਅਸਲ ਦੇ ਵਿੱਚ ਹੁੰਦਾ ਹੀ ਨਹੀਂ, ਐਗਜ਼ਿਸਟ ਹੀ ਨਹੀਂ ਕਰਦਾ। ਤੇ ਇਹ ਓਵਰਥਿੰਕਿੰਗ ਟਰਸਟ ਨੂੰ ਹੌਲੀ ਹੌਲੀ ਖਾ ਜਾਂਦੀ ਆ, ਜੈਲਸੀ ਵਧਾ ਦਿੰਦੀ ਆ, ਅਨਨੈਸੈਸਰੀ ਜਿਹੜੀਆਂ ਰਿਸ਼ਤੇ ਦੇ ਵਿੱਚ ਝਗੜੇ ਨੇ ਉਹ ਵੱਧ ਜਾਂਦੇ ਨੇ। ਸੋ ਇਹ ਵੀ ਕਾਰਨ ਹੈ ਕਿ ਜਿਹੜਾ ਦਿਮਾਗ ਆ ਉਹ ਵੱਧ ਤੋਂ ਵੱਧ ਮਾੜੀ ਚੀਜ਼ ਕੀ ਹੋ ਸਕਦੀ ਆ ਉਹਨੂੰ ਪਹਿਲਾਂ ਹੀ ਮੰਨ ਸਕਦਾ ਤੇ ਉਹਦੇ ਅਕੋਰਡਿੰਗ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦਾ, ਜਿਹਦੇ ਨਾਲ ਪਾਰਟਨਰ ਦੀ ਮਾੜੀ ਮਾੜੀ ਗਲਤੀ ਉਹਨਾਂ ਨੂੰ ਵੱਡੀ ਲੱਗਣ ਲੱਗ ਜਾਂਦੀ ਹੈ। ਉਹਨਾਂ ਨੂੰ ਲੱਗਦਾ ਕਿ ਮੈਂ ਤਾਂ ਇਹ ਪਹਿਲਾਂ ਹੀ ਸੋਚਿਆ ਸੀ, ਤੂੰ ਇਦਾਂ ਹੀ ਨਿਕਲੇਂਗਾ। ਸੋ ਇਹ ਵੀ ਵੱਡਾ ਕਾਰਨ ਆ ਕਿ ਅਸੀਂ ਜਿਹੜੀ ਚੀਜ਼ ਐਗਜ਼ਿਸਟ ਹੀ ਨਹੀਂ ਕਰਦੀ ਉਹਨੂੰ ਸੱਚ ਮੰਨ ਕੇ ਰਿਸ਼ਤੇ ਦੇ ਵਿੱਚ ਚੱਲ ਰਹੇ ਹੁੰਦੇ ਆ। ਇਸ ਤੋਂ ਬਾਅਦ ਈਗੋ ਜਾਂ ਕਹਿ ਲਓ ਵੀ ਹਾਈਪਰ ਇੰਡੀਵਿਜੂਅਲਿਜ਼ਮ, ਬਈ ਮੈਂ ਹੀ ਸਭ ਕੁਝ ਆ।
ਮਾਡਰਨ ਸੁਸਾਇਟੀ ਨੇ ਇੰਡੀਵਿਜੂਅਲਿਜ਼ਮ ਨੂੰ ਇੰਨਾ ਕੁ ਜ਼ਿਆਦਾ ਇੰਪੋਰਟੈਂਸ ਦਿੱਤੀ ਰਿਲੇਸ਼ਨਸ਼ਿਪ ਦੇ ਵਿੱਚ ਕਿ ਅੱਜ ਹਰ ਕੋਈ I should win, ਬਈ ਮੈਂ ਹੀ ਜਿੱਤੂੰਗਾ ਜਾਂ ਮੈਂ ਹੀ ਠੀਕ ਆ, ਮੈਂ ਹੀ ਹਰ ਵੇਲੇ ਸਹੀ ਆ, ਤੇ ਮਾਈਂਡਸੈਟ ਦੇ ਨਾਲ ਰਿਲੇਸ਼ਨਸ਼ਿਪ ਵਿੱਚ ਆ ਰਿਹਾ। ਸਾਈਕੋਲੋਜੀਕਲੀ ਇਹ ਇੱਕ ਈਗੋ ਡਿਫੈਂਸਿਵ ਮੈਕੈਨਿਜ਼ਮ ਆ। ਮਾਈਂਡ ਆਪਣੀ ਫਾਲਟ ਅਸੈਪਟ ਹੀ ਨਹੀਂ ਕਰਦਾ। ਤਾਂ ਜਿਹੜੀਆਂ ਫਾਈਟਸ ਨੇ ਇਹੋ ਜਿਹੀ ਜਿਹੜੀ ਹੈਗੀ ਆ ਰਿਸ਼ਤੇ ਦੇ ਵਿੱਚ ਲੌਂਗ ਟਰਮ ਡੈਮੇਜ ਬਣ ਜਾਂਦੀਆਂ, ਜਿਹੜੀਆਂ ਕਦੇ ਵੀ ਠੀਕ ਨਹੀਂ ਹੋ ਜਾਂਦੀਆਂ। ਮੈਰਿਜ ਇੱਕ ਟੀਮ ਗੇਮ ਆ। ਜਦੋਂ ਲੋਕ ਆਪਣੀ ਈਗੋ ਅੱਗੇ ਰੱਖਦੇ ਨੇ, ਰਿਲੇਸ਼ਨਸ਼ਿਪ ਦੀ ਰਿਸਪੈਕਟ, ਪੀਸ ਤੇ ਕਮਿਊਨੀਕੇਸ਼ਨ ਆਟੋਮੈਟਿਕਲੀ ਤਬਾਹ ਹੋ ਜਾਂਦੀ ਆ। ਸੋ ਇਹ ਵੀ ਵੱਡਾ ਕਾਰਨ ਹੈ ਕਿ ਲੋਕ ਹਮੇਸ਼ਾ ਆਪਦੀ ਗਲਤੀ ਨਹੀਂ ਦੇਖਦੇ ਜਾਂ ਆਪਦੀ ਗਲਤੀ ਨੂੰ ਸਮਝਣਾ ਨਹੀਂ ਚਾਹੁੰਦੇ, ਦੂਜੇ ਤੇ ਉਂਗਲ ਚੁੱਕਦੇ ਰਹਿੰਦੇ ਨੇ, ਜਿਹਦੇ ਕਰਕੇ ਸਾਡਾ ਰਿਸ਼ਤਾ ਜਿਹੜਾ ਉਹ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਛੇਵਾਂ ਕਾਰਨ ਆਪਾਂ ਗਿਣ ਸਕਦੇ ਹਾਂ ਵੀ ਪਰਿਵਾਰ ਆ ਜਿਹੜਾ ਜਾਂ ਵਿਆਹ ਵੱਡੀ ਜ਼ਿੰਮੇਵਾਰੀ ਆ। ਸੋ ਫਾਈਨੈਂਸ਼ੀਅਲ ਸਟ੍ਰੈਸ ਤੇ ਲਾਈਫ ਪ੍ਰੈਸ਼ਰ ਆ ਜਿਹੜਾ, ਉਹ ਬੰਦੇ ਨੂੰ ਉੱਥੋਂ ਤੱਕ ਲੈ ਜਾਂਦਾ ਕਿ ਉਹ ਰਿਸ਼ਤਾ ਖਤਮ ਕਰਨ ਬਾਰੇ ਸੋਚਦਾ। ਅੱਜ ਦੀ ਜਨਰੇਸ਼ਨ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਤੇ ਲਾਈਫ ਸਟਾਈਲ ਦੇ ਪ੍ਰੈਸ਼ਰ ਹੇਠ ਆ। ਜੌਬਸ ਉਹਨਾਂ ਦੀਆਂ ਅਨਸਟੇਬਲ ਨੇ, ਐਕਸਪੈਂਸਸ ਉਹਨਾਂ ਦੇ ਬਹੁਤ ਜ਼ਿਆਦਾ ਹਾਈ ਨੇ, ਕੰਪੈਰੀਜ਼ਨ ਕਲਚਰ ਇੰਟੈਂਸ ਆ ਵੀ ਅਸੀਂ ਦੂਜੇ ਕਲਚਰ ਨੂੰ ਅਡੋਪਟ ਕਰਨਾ। ਕ੍ਰੋਨਿਕ ਸਟ੍ਰੈਸ ਮੈਂਟਲੀ ਐਗਜ਼ੌਸਟ ਕਰਦਾ ਰਹਿੰਦਾ ਉਹਨਾਂ ਨੂੰ ਹਰ ਵਕਤ ਤੇ ਪੇਸ਼ੈਂਸ ਖਤਮ ਕਰ ਦਿੰਦਾ, ਤੇ ਕਪਲ ਅਨਨੈਸੈਸਰੀ ਇਸ਼ੂ ਤੇ ਲੜ ਪੈਂਦੇ ਨੇ। ਜਿਹੜੀ ਮਤਲਬ ਕਿ ਜਿਹੜੀ ਕਹਿ ਰਹੀ ਨਾ ਆਹ ਗੱਲ ਸੀ ਕੋਈ ਯਾਰ ਲੜਨ ਵਾਲੀ, ਉਸ ਗੱਲ ਨੂੰ ਐਡਾ ਵੱਡਾ ਇਸ਼ੂ ਬਣਾ ਲਿਆ ਜਾਂਦਾ ਫੈਮਿਲੀ ਦੇ ਵਿੱਚ ਕਿ ਉਹ ਰਿਸ਼ਤੇ ਦੇ ਖਾਤਮੇ ਤੱਕ ਪਹੁੰਚ ਜਾਂਦਾ। ਸੋ ਇਹ ਵੱਡੀਆਂ ਚੀਜ਼ਾਂ ਨੇ ਕਿ ਫਾਈਨੈਂਸ਼ੀਅਲ ਸਟ੍ਰੈਸ ਜਾਂ ਲਾਈਫ ਦਾ ਪ੍ਰੈਸ਼ਰ ਸਾਨੂੰ ਆਪਦੀ ਜ਼ਿੰਦਗੀ ਦੇ ਵਿੱਚ ਇੰਨਾ ਜ਼ਿਆਦਾ ਨਹੀਂ ਲੈਣਾ ਚਾਹੀਦਾ ਕਿ ਸਾਡਾ ਰਿਸ਼ਤਾ ਖਰਾਬ ਹੋ ਜੇ। ਪੈਸਾ ਹਮੇਸ਼ਾ ਜ਼ਿੰਦਗੀ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ, ਪਰ ਜਿਹੜੇ ਬੰਦੇ ਨਾਲ ਤੁਸੀਂ ਹੱਥ ਫੜਿਆ, ਜਿਹੜੇ ਬੰਦੇ ਨਾਲ ਜ਼ਿੰਦਗੀ ਜਿਉ ਰਹੇ ਆ, ਉਹਨੇ ਹਮੇਸ਼ਾ ਤੁਹਾਡੇ ਨਾਲ ਰਹਿਣਾ। ਸੋ ਕਦੇ ਵੀ ਕਰੀਅਰ ਦੇ ਪਿੱਛੇ, ਪੈਸੇ ਦੇ ਪਿੱਛੇ ਇੰਨਾ ਨਹੀਂ ਭੱਜਣਾ ਚਾਹੀਦਾ ਕਿ ਤੁਹਾਡੀ ਫੈਮਿਲੀ ਜਾਂ ਤੁਹਾਡਾ ਜਿਹੜੀ ਵਾਈਫ ਆ ਜਾਂ ਹਸਬੈਂਡ ਆ, ਉਹ ਬਹੁਤ ਪਿੱਛੇ ਰਹਿ ਜੇ। ਸੱਤਵਾਂ ਕਾਰਨ ਜਿਹੜਾ ਮੈਨੂੰ ਵੱਡਾ ਲੱਗਦਾ, ਇਮੋਸ਼ਨਲੀ ਅਨਮੈਚਿਓਰਿਟੀ, ਇਮੈਚੁਰਿਟੀ ਕਹਿ ਲਓ ਹਨਾ, ਪ੍ਰੋਨਾਂਸੀਏਸ਼ਨ ਗਲਤ ਹੋ ਸਕਦੀ ਆ। ਹਿਊਜ ਰੀਜ਼ਨ ਆ ਕਿ ਮੈਰਿਜ ਆ ਜਿਹੜੀ ਉਹ ਫੇਲ ਹੋ ਰਹੀ ਆ ਡਿਊ ਟੂ ਇਮੋਸ਼ਨਲ ਇਮੈਚੁਰਿਟੀ। ਲੋਕ ਅੱਜ ਜੱਜ ਕਰਦੇ ਨੇ ਹਨਾ ਵੀ ਲੁੱਕਸ ਕਿਵੇਂ ਨੇ, ਏਜ ਤੋਂ ਜਾਂ ਮਤਲਬ ਕਿ ਸਮਝ ਲਓ ਡਿਗਰੀਜ਼ ਤੋਂ ਇੱਕ ਬੰਦੇ ਨੂੰ ਜੱਜ ਕੀਤਾ ਜਾਂਦਾ, ਪਰ ਇਹ ਇਮੋਸ਼ਨਲੀ ਮੈਚੁਰਿਟੀ ਦੀ ਨਿਸ਼ਾਨੀਆਂ ਨਹੀਂ ਹੈਗੀਆਂ ਵੀ ਉਹ ਬੰਦਾ ਕਿੰਨਾ ਕੁ ਵਧੀਆ ਕਮਿਊਨੀਕੇਸ਼ਨ ਕਰ ਸਕਦਾ, ਰਿਸਪੌਂਸਿਬਿਲਟੀ ਕਿੰਨੀ ਹੈਂਡਲ ਕਰ ਸਕਦਾ ਜਾਂ ਉਹਦੇ ਲਈ ਲਾਈਫ ਦੀ ਅਕਾਊਂਟੇਬਿਲਟੀ ਕੀ ਹੈ। ਅੱਜ ਦੇ ਯੂਥ ਦੇ ਵਿੱਚ ਗੁੱਸੇ ਨੂੰ ਕੰਟਰੋਲ ਕਰਨ ਦਾ ਜਿਹੜਾ ਸਮਰੱਥਾ ਉਹ ਬਹੁਤ ਘੱਟ ਆ, ਪੇਸ਼ੈਂਸ ਘੱਟ ਨੇ, ਕਨਫਲਿਕਟ ਨੂੰ ਉਹਨਾਂ ਨੇ ਸੋਲਵ ਕਿਵੇਂ ਕਰਨਾ, ਇਹ ਉਹਨਾਂ ਨੂੰ ਆਉਂਦਾ ਹੀ ਨਹੀਂ ਹੈਗਾ। ਮਾਫੀ ਮੈਂ ਕਿਉਂ ਮੰਗਾਂ, ਇਹ ਵੀ ਬਹੁਤ ਜ਼ਿਆਦਾ ਅੱਜ ਦੇ ਕਲਚਰ ਦੇ ਵਿੱਚ, ਭਾਵੇਂ ਬੰਦੇ ਨੇ ਜਾਂ ਬੁੜੀਆਂ ਨੇ, ਉਹਨਾਂ 'ਚ ਬਹੁਤ ਜ਼ਿਆਦਾ ਆ ਰਿਹਾ ਕਿ ਮੈਂ ਪਹਿਲਾਂ ਸੌਰੀ ਨਹੀਂ ਕਹਿਣੀ। ਤੇ ਜਿਹੜੇ ਇਮੋਸ਼ਨਲੀ ਇਮੈਚੁਰ ਪੀਪਲ ਹੁੰਦੇ ਨੇ, ਉਹ ਆਪਦੇ ਜਿਹੜੇ ਗੁੱਸੇ ਦੀਆਂ ਭਾਵਨਾਵਾਂ ਨੇ ਜਾਂ ਉਹਨਾਂ ਦੇ ਵਿੱਚ ਕੋਈ ਰੋਸਾ, ਉਹ ਨਾਰਮਲੀ ਗੱਲਬਾਤ ਕਰਕੇ ਨਹੀਂ ਕੱਢਦੇ, ਗੁੱਸੇ 'ਚ ਜਾਂ ਲੜ ਕੇ ਕੱਢਦੇ ਨੇ, ਜਿਹੜਾ ਕਿ ਪ੍ਰੋਬਲਮ ਨੂੰ ਸੋਲਵ ਨਹੀਂ ਕਰਦਾ, ਹੋਰ ਵਧਾ ਦਿੰਦਾ। ਸੋ ਇਹ ਵੀ ਵੱਡਾ ਕਾਰਨ ਹੈ ਕਿ ਲੋਕ, ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਿਹੜੀ, ਉਹਨਾਂ ਕੋਲ ਇਮੋਸ਼ਨਲੀ ਸਿਆਣਪ ਨਹੀਂ ਹੈਗੀ ਕਿ ਉਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਆਪਣੇ ਇਮੋਸ਼ਨਲ ਜਿਹੜੇ ਅਪਸ ਐਂਡ ਡਾਊਨਸ ਨੇ ਉਹਨਾਂ ਤੇ ਕਾਬੂ ਪਾ ਕੇ ਦੇਖ ਸਕਣ। ਇੰਸਟਾਗ੍ਰਾਮ ਨੇ ਸਾਡਾ ਬਹੁਤ ਜਲੂਸ ਕੱਢਿਆ। ਇਹਨੇ ਕੰਪੈਰੀਜ਼ਨ ਕਲਚਰ ਨੂੰ ਜਨਮ ਦਿੱਤਾ। Modern relationships ਦੀਆਂ ਸਭ ਤੋਂ ਵੱਡੀਆਂ ਪ੍ਰੋਬਲਮਸ ਇਹੀ ਨੇ ਕਿ ਕਪਲਸ ਇੱਕ ਦੂਜੇ ਨੂੰ ਕੰਪੈਰੀਜ਼ਨ ਕਰਦੇ ਨੇ ਦੂਜੇ ਕਪਲਸ ਦੇ ਨਾਲ, ਜਿਹੜੇ ਕਿ ਸੋਸ਼ਲ ਮੀਡੀਆ ਤੇ ਬਹੁਤ ਮਸ਼ਹੂਰ ਨੇ। ਉਹ ਪਰਫੈਕਟ ਲਾਈਫ ਦਿਖਾ ਰਹੇ ਹੁੰਦੇ ਨੇ, ਛੁੱਟੀਆਂ ਤੇ ਜਾਂਦੇ ਨੇ, ਇੱਕ ਦੂਜੇ ਨੂੰ ਗਿਫਟ ਦਿੰਦੇ ਨੇ, ਪਰ ਅਸਲ ਦੇ ਵਿੱਚ ਉਹ ਐਗਜ਼ਿਸਟ ਹੀ ਨਹੀਂ ਕਰਦਾ ਨਾ। ਉਹ ਤਾਂ ਇੱਕ ਮੈਨੂਪਲੇਟ ਕੀਤੀਆਂ ਪੋਸਟਾਂ ਨੇ ਸੋਸ਼ਲ ਮੀਡੀਆ ਤੇ, ਸਿਲੈਕਟਿਵ ਪੋਸਟਸ ਨੇ ਵੀ ਅਸੀਂ ਆਹ ਪਾਵਾਂਗੇ। ਉਹਦੇ ਹਿਸਾਬ ਦੇ ਨਾਲ ਅਸੀਂ ਆਪਦੀ ਰੀਅਲ ਲਾਈਫ ਨੂੰ ਜੱਜ ਕਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਰਿਸ਼ਤਾ ਜਿਹੜਾ ਹੈਗਾ ਪੂਰਾ ਸਿਰੇ ਚੜ੍ਹ ਜੂਗਾ। ਅੱਗੇ ਜਿਹੜਾ ਹੁੰਦਾ ਹੈਗਾ ਲੈਕ ਆਫ ਸਪੋਰਟ ਸਿਸਟਮ। ਪੁਰਾਣੇ ਪੰਜਾਬ ਦੇ ਵਿੱਚ ਜਾਂ ਕਹਿ ਲਓ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਜੁਆਇੰਟ ਫੈਮਲੀਜ਼ ਹੁੰਦੀਆਂ ਸੀਗੀਆਂ। ਜੇ ਮੀਆਂ ਬੀਬੀ ਲੜਦੇ ਸੀਗੇ ਤਾਂ ਪਰਿਵਾਰ ਦੇ ਕੋਈ ਨਾ ਕੋਈ ਜੀ ਨਿਊਟਰਲ ਰਹਿ ਕੇ ਉਹਨਾਂ ਨੂੰ ਗਾਈਡ ਕਰਦੇ ਸੀ, ਗਲਤ ਨੂੰ ਗਲਤ ਕਹਿ ਦਿੰਦੇ ਸੀ, ਸਹੀ ਨੂੰ ਸਹੀ ਕਹਿ ਦਿੰਦੇ ਸੀਗੇ, ਤਾਂ ਇਦਾਂ ਕਰਕੇ ਪਰਿਵਾਰ ਹੈ ਜਿਹੜਾ ਉਹ ਜਾਂ ਲੜਾਈ ਨੂੰ ਹੱਲ ਕਰਵਾ ਦਿੰਦੇ ਸੀ। ਅੱਜ ਕੱਲ੍ਹ ਦੇ ਮਾਡਰਨ ਸਮੇਂ ਦੇ ਵਿੱਚ ਜਿਹੜੀਆਂ ਬਹੁਤ ਸਾਰੇ ਫੈਮਲੀਜ਼ ਨੇ, ਉਹਨਾਂ ਦੇ ਵਿੱਚ ਜੁਆਇੰਟ ਫੈਮਿਲੀ ਇੰਟਰਫੇਅਰਸ ਘੱਟ ਆ ਜਾਂ ਉਹ ਬਰਦਾਸ਼ਤ ਹੀ ਨਹੀਂ ਕਰਦੇ ਹੈਗੇ। ਉਹ ਕਹਿੰਦੇ ਕਿ ਸਾਡੀ ਲਾਈਫ ਆ। ਜਦੋਂ ਇਦਾਂ ਹੋ ਜਾਂਦਾ, ਬਾਕੀ ਸਾਰੇ ਪਰਿਵਾਰ ਨੂੰ ਆਪਾਂ ਪਾਸੇ ਕਰਤਾ, ਤਾਂ ਤੁਹਾਡੇ ਵਿੱਚ ਲੜਾਈ ਹੋ ਗਈ, ਤਾਂ ਤੁਸੀਂ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹੜਾ ਤੁਹਾਨੂੰ ਨਿਊਟਰਲ ਐਡਵਾਈਸ ਕਰ ਸਕੇ। ਇਹ ਵੀ ਇੱਕ ਵੱਡਾ ਕਾਰਨ ਆ ਕਿ ਇਹੋ ਜਿਹੀਆਂ ਲੜਾਈਆਂ ਜਿਹੜੀਆਂ ਹੁੰਦੀਆਂ ਸਿੰਗਲ ਫੈਮਿਲੀ ਦੇ ਵਿੱਚ ਵੱਧ ਹੁੰਦੀਆਂ ਤੇ ਐਂਡ ਡਿਵੋਰਸ ਤੱਕ ਹੀ ਪਹੁੰਚਦਾ, ਕਿਉਂਕਿ ਪਰਿਵਾਰ ਦੇ ਵਿੱਚ, ਸਾਂਝੇ ਪਰਿਵਾਰ 'ਚ ਬਹੁਤ ਸਾਰੇ ਇਹੋ ਜਿਹੇ ਜੀਅ ਹੁੰਦੇ ਨੇ ਜਿਹੜੇ ਰਲ ਮਿਲ ਕੇ ਉਹਨਾਂ ਪ੍ਰੋਬਲਮਸ ਨੂੰ ਹੱਲ ਕਰ ਦਿੰਦੇ ਨੇ ਤੇ ਜਿਹੜਾ ਵਿਆਹ ਉਹ ਬਚ ਜਾਂਦਾ। ਪਰ ਅੱਜ ਬਿਲਕੁਲ ਉਲਟਾ ਹੋ ਰਿਹਾ। ਸਾਰੇ ਪ੍ਰੈਫਰ ਕਰ ਰਹੇ ਨੇ ਕਿ ਅਸੀਂ ਸਿੰਗਲ ਫੈਮਿਲੀ 'ਚ ਰਹਿਣਾ, ਜੁਆਇੰਟ ਫੈਮਿਲੀ ਨੂੰ ਇਗਨੋਰ ਕਰਕੇ। ਲਾਸਟ ਕਾਰਨ ਆਪਾਂ ਇਹ ਦੇਖ ਸਕਦੇ ਹਾਂ ਕਿ ਅੱਜ ਕੱਲ੍ਹ ਜਦੋਂ ਵੀ ਯੂਥ ਪਾਰਟਨਰ ਚੂਜ਼ ਕਰਦਾ ਤਾਂ ਉਹ ਲੁੱਕਸ ਦੇਖਦਾ, ਫੋਟੋਜ਼ ਉਹਦੀਆਂ ਕਿਵੇਂ ਨੇ, ਉਹਦੀ ਵਾਈਬ ਕਿਵੇਂ ਆ, ਇੰਸਟਾਗ੍ਰਾਮ ਐਸਥੈਟਿਕ ਆ ਉਹਦਾ, ਇਸੇ ਆਧਾਰ ਤੇ ਲਾਈਫ ਪਾਰਟਨਰ ਚਾਹੁੰਦਾ। ਪਰ ਜਿਹੜਾ ਅਸਲੀ ਪਾਰਟਨਰ ਆ ਉਹ emotional values, life goals, communication skills ਤੇ ਡਿਪੈਂਡ ਕਰਦਾ ਵੀ ਉਹ ਕਿੰਨਾ ਕੁ ਵਧੀਆ ਹੋਊਗਾ। ਸਾਈਕੋਲੋਜੀ ਕਲੀਅਰ ਕਰਦੀ ਆ ਵੀ ਫਿਜ਼ੀਕਲੀ ਅਟਰੈਕਸ਼ਨ ਲਾਸਟ then ਦਸ ਤੋਂ ਅਠਾਰਾਂ ਮਹੀਨੇ ਰਹਿੰਦੀ ਆ ਉਹ ਵਿਆਹ ਤੋਂ ਬਾਅਦ, ਜਿਹਨੂੰ ਆਪਾਂ ਲਵ ਮੈਰਿਜ ਕਹਿ ਰਹੀਏ, ਅਟਰੈਕਸ਼ਨ ਦੇ ਹਿਸਾਬ ਨਾਲ ਹੋਈ ਆ। ਇਹ ਤੋਂ ਬਾਅਦ ਜਿਹੜੀ ਰਿਲੇਸ਼ਨਸ਼ਿਪ ਆ ਉਹਨੂੰ ਉਹ relationship is driven by wisdom, ਵੀ ਬੰਦੇ 'ਚ ਸਿਆਣਪ ਕਿੰਨੀ ਕੁ ਆ, ਬੰਦਾ ਸਬਰ ਕਿੰਨਾ ਕੁ ਰੱਖਦਾ, ਸੰਤੋਖ ਵਾਲਾ ਕਿੰਨਾ ਕੁ ਆ, ਜਾਂ ਚੀਜ਼ਾਂ ਨੂੰ ਸਮਝਦਾ ਕਿੰਨੇ ਵਧੀਆ ਤਰੀਕੇ ਦੇ ਨਾਲ ਆ। ਇਸ ਲਈ ਇੱਕ ਦੋ ਸਾਲ ਬਾਅਦ ਕਪਲ ਰਿਅਲਾਈਜ਼ ਕਰਦੇ ਨੇ ਕਿ ਸਾਡਾ ਥਾਟ ਪ੍ਰੋਸੈਸ ਆ, ਇਮੋਸ਼ਨਸ, ਪ੍ਰਾਇਓਰਟੀਜ਼ ਮੈਚ ਨਹੀਂ ਕਰਦੇ।
ਜਿਹਨੂੰ ਸਮਝ ਲਈਏ ਵੀ ਆਪਾਂ ਇੱਕ ਦੂਜੇ ਨੂੰ ਸਮਝ ਕੇ ਚੱਲਣ ਦੀ ਸਮਰੱਥਾ ਤੋਂ ਬਿਨਾਂ ਰਿਸ਼ਤਾ ਕਦੇ ਵੀ ਨਿਭ ਨਹੀਂ ਸਕਦਾ। ਸੋ ਫਿਜ਼ੀਕਲੀ ਅਟਰੈਕਸ਼ਨਸ ਤੋਂ ਪਾਸੇ ਚੱਲ ਕੇ ਤੁਹਾਨੂੰ ਜਿਹੜਾ ਲਾਈਫ ਪਾਰਟਨਰ ਆ, ਉਹ ਇਹੋ ਜਿਹਾ ਚੂਜ਼ ਕਰਨਾ ਚਾਹੀਦਾ ਜਿਹੜਾ ਸੱਚਮੁੱਚ ਸਿਆਣਾ ਹੋਵੇ, ਜਿਹੜਾ ਹਰ ਮੁਸੀਬਤ ਦੇ ਵਿੱਚ ਸ਼ਾਂਤ ਰਹਿ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਸਕੇ। ਸੋ ਇਹ ਅੱਠ ਨੌ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਵਿਆਹ ਤੋਂ ਪਹਿਲਾਂ ਸਮਝਣੀਆਂ ਚਾਹੀਦੀਆਂ, ਪਾਰਟਨਰ ਦੇ ਨਾਲ ਡਿਸਕਸ ਕਰਨੀਆਂ ਚਾਹੀਦੀਆਂ। ਜੇ ਕਦੇ ਵੀ ਡਿਸਪਿਊਟ ਆਵੇ ਤਾਂ ਆਪਦੀ ਫੈਮਿਲੀ ਤੋਂ ਸਲਾਹ ਲੈਣੀ ਚਾਹੀਦੀ ਆ, ਆਪਦੇ ਚੰਗੇ ਦੋਸਤਾਂ ਤੋਂ ਸਲਾਹ ਲੈਣੀ ਚਾਹੀਦੀ ਹੈ, ਇਹ ਗੱਲ ਸ਼ੇਅਰ ਕਰ ਦੇਣੀ ਚਾਹੀਦੀ ਆ ਇੱਕ ਦੂਜੇ ਨਾਲ ਨਾ ਸਹੀ ਤੁਹਾਡੇ ਜਿਹੜੇ ਬਹੁਤ ਖਾਸ ਰਿਸ਼ਤੇ ਨੇ ਉਹਨਾਂ ਨਾਲ। ਕੀ ਹੋਊਗਾ? ਤੁਹਾਡਾ ਪਰਿਵਾਰ ਬਚ ਜੂਗਾ। ਚਲੋ ਜੇ at the end situation divorce ਦੀ ਵੀ ਬਣਦੀ ਹੈ ਤਾਂ ਘੱਟੋ ਘੱਟ ਤੁਹਾਡੀ ਜਾਨ ਬਚ ਜੂਗੀ। ਸੋ ਇਹਨਾਂ ਗੱਲਾਂ ਦਾ ਸਾਨੂੰ ਵਿਆਹ ਤੋਂ ਪਹਿਲਾਂ ਜ਼ਰੂਰ ਧਿਆਨ ਰੱਖਣਾ ਚਾਹੀਦਾ। ਬਾਕੀ ਇਸ ਚੀਜ਼ ਦਾ ਹੱਲ ਹੰਡਰਡ ਪਰਸੈਂਟ ਕੋਈ ਵੀ ਨਹੀਂ ਹੈਗਾ। ਸਿਆਣੇ ਤੋਂ ਸਿਆਣਾ ਬੰਦਾ ਵੀ ਇਹਨਾਂ ਚੀਜ਼ਾਂ 'ਚ ਡੁੱਬ ਜਾਂਦਾ ਤੇ ਕਮਲੇ ਤੋਂ, ਜਿਹਨੂੰ ਆਪਾਂ ਕਹਿੰਦੇ ਇਹਨੂੰ ਤਾਂ ਅਕਲ ਹੀ ਨਹੀਂ ਸੀਗੀ, ਉਹ ਵੀ ਵਿਆਹ ਵਾਲਾ ਜੀਵਨ ਆ ਜਿਹੜਾ ਉਹ ਬਹੁਤ ਵਧੀਆ ਨਿਭਾ ਪਾਉਂਦਾ। ਸੋ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ। ਮੈਂ ਇਹ ਵੀਡੀਓ ਬਹੁਤ ਰੈਂਡਮਲੀ ਬਣਾਈ ਹੈ, ਹਨਾ, ਕੋਈ ਵੀ ਸਕ੍ਰਿਪਟ ਨਹੀਂ ਲਿਖੀ ਹੈਗੀ ਬਾਹਲੀ ਜ਼ਿਆਦਾ, ਤੇ ਮੈਂ ਬੈਠਾ ਚਾਹ ਪੀ ਰਿਹਾ ਤਾਂ ਮੈਨੂੰ ਲੱਗਿਆ ਕਿ ਇਹ ਗੱਲਾਂ ਕਰਨੀਆਂ ਚਾਹੀਦੀਆਂ। ਧੰਨਵਾਦ ਜੀ।